ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਮੈਂ ਕੀ ਦਿਖਾਉਣਾ ਚਾਹੁੰਦਾ। ਅਵਾਰਾ ਪਸ਼ੂਆਂ ਦਾ ਇਹ ਹਾਲ ਹੈ, ਸੜਕ ਦੇ ਉੱਤੇ ਝੁੰਡ ਬਣਾ ਕੇ ਘੁੰਮਦੇ ਨੇ। ਹੁਣ ਤੁਸੀਂ ਆਹ ਹੀ ਦੇਖ ਲਓ, ਇਹ ਦਸ ਬਾਰਾਂ ਪਸ਼ੂ ਹੈ, ਇਹ ਇੰਨੇ ਇਲਾਕੇ 'ਚ ਹੀ ਘੁੰਮਦੇ ਰਹਿੰਦੇ ਨੇ ਔਰ ਇੱਥੋਂ ਦੀ ਹਰ ਇੱਕ ਇਨਸਾਨ ਲੰਘਦਾ ਹੈ, ਸੰਤਰੀ ਤੋਂ ਲੈ ਕੇ ਮੰਤਰੀ ਤੱਕ, ਠੀਕ ਹੈ, ਔਰ ਹਰ ਇੱਕ ਦੇ ਹੀ ਗੱਡੀ ਦੇ ਮੂਹਰੇ ਆਏ ਵੀ ਹੋਣੇ ਆ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਕੋਈ। ਠੀਕ ਹੈ, ਹੁਣ ਤਾਂ ਥੋੜ੍ਹੀ ਜਿਹੀ ਧੰ ਧੁੰਦ ਲਹਿ ਗਈ, ਇਹ ਜਦੋਂ ਸਵੇਰੇ ਹੁੰਦੇ ਉਹ ਤਾਂ ਬਹੁਤ ਮਤਲਬ ਕਿ ਖਤਰਨਾਕ ਹੁੰਦਾ। ਇਹ ਦਸ ਕੁ ਵਜੇ ਦੀ ਵੀਡੀਓ ਬਣਾਈ ਹੋਈ ਹੈ ਮੇਰੀ, ਬਾਜਾਖਾਨਾ ਬਰਨਾਲਾ ਰੋਡ 'ਤੇ ਹੈ ਇਹ, ਅਤੇ ਦਿਆਲਪੁਰਾ ਭਾਈ ਕਾ ਪਿੰਡ ਹੈ ਇਹ। ਹੁਣ ਜਿਹੜੇ ਇਹ ਡੰਗਰ ਹੈ, ਉਹ ਦੇਖ ਲਓ, ਹੁਣ ਇਹ ਖੜ੍ਹ ਗਏ। ਠੀਕ ਹੈ, ਮੈਂ ਵੀਡੀਓ ਬਣਾਉਣ ਤੋਂ ਬਾਅਦ ਇਹਨਾਂ ਨੂੰ ਪਾਸੇ ਵੀ ਕਰਾਂਗਾ, ਪਰ ਪਹਿਲਾਂ ਉਸ ਤੋਂ ਮੈਂ ਇਹ ਸੋਚਿਆ ਵੀ ਇਹ ਲੋਕਾਂ ਨੂੰ ਦਿਖਾ ਦਿਆਂ, ਕਿਉਂਕਿ ਕਈ ਵਾਰੀ ਬੰਦੇ ਕਈ ਕਹਿ ਦਿੰਦੇ ਲੰਘੇ ਜਾਂਦੇ ਪਾਸੇ ਕਰਕੇ, ਕਈ ਗੱਲਾਂ ਬੋਲ ਜਾਂਦੇ, ਪਰ ਇਹ ਨਹੀਂ ਹੁੰਦਾ ਵੀ ਇਹ ਕੋਈ ਸਾਡੇ ਛੱਡੇ ਵੇ ਨਹੀਂ, ਇਹ ਅਵਾਰਾ ਪਸ਼ੂ ਹੀ ਆਏ ਹੈ। ਹੁਣ ਸਮਝ ਇਸ ਗੱਲ ਦੀ ਨਹੀਂ ਆਉਂਦੀ ਵੀ ਪ੍ਰਸ਼ਾਸਨ ਇਸ ਗੱਲ 'ਤੇ ਕਿਉਂ ਨਹੀਂ ਧਿਆਨ ਦਿੰਦਾ। ਹੁਣ ਹਜੇ ਤਾਂ ਧੁੰਦ ਦੀ ਸ਼ੁਰੂਆਤ ਹੈ ਅਤੇ ਚਾਰ ਦਿਨਾਂ ਨੂੰ ਹੋਰ ਧੁੰਦ ਰੱਜ ਕੇ ਪੈਣ ਲੱਗ ਜਾ, ਜਿਹਨੂੰ ਹੱਥ ਨੂੰ ਹੱਥ ਨਹੀਂ ਦਿਸਣਾ। ਠੀਕ ਹੈ, ਜਦੋਂ ਹੱਥ ਨੂੰ ਹੱਥ ਨਾ ਦਿਸਦਾ ਹੋਇਆ ਤਾਂ ਉਦੋਂ ਫਿਰ ਕੀ ਹੋਊਗਾ? ਠੀਕ ਹੈ, ਉਦੋਂ ਤਾਂ ਮੰਨ ਕੇ ਚੱਲੋ ਕੋਈ ਦਸ ਮੀਟਰ ਤੋਂ ਆਉਂਦੀ ਗੱਡੀ ਵੀ ਵੱਜ ਗਈ ਅਤੇ ਗੱਡੀ ਦਾ ਨੁਕਸਾਨ ਇਹਨੇ ਕਰ ਹੀ ਦੇਣਾ। ਠੀਕ ਹੈ ਨਾ, ਮੁੜ ਕੇ ਨਾਲੇ ਇਹਨਾਂ ਦੀ ਕੋਈ ਲੱਤ ਬਾਂਹ ਵੀ ਟੁੱਟ ਸਕਦੀ ਹੈ, ਫਿਰ ਇਹ ਪਏ ਰਹਿਣਗੇ, ਕੀੜੇ ਪੈ ਜਾਣਗੇ, ਫਿਰ ਉਦੋਂ ਗਾਂਹ ਵਾਲੀਆਂ ਕਈ ਗੱਲਾਂ ਹੋ ਜਾਣਗੀਆਂ ਅਤੇ ਕਿਸੇ ਦੀ ਜਾਨ ਵੀ ਲੈ ਸਕਦੇ, ਕਿਸੇ ਦੀ ਲੱਤ ਬਾਂਹ ਦਾ ਵੀ ਨੁਕਸਾਨ ਕਰ ਸਕਦੇ, ਅਗਲੇ ਦੇ ਮੋਟਰ ਵਹੀਕਲ ਦਾ ਵੀ ਨੁਕਸਾਨ ਕਰ ਸਕਦੇ ਆ। ਹੁਣ ਇਸ ਗੱਲ 'ਤੇ ਕਿਸੇ ਦਾ ਧਿਆਨ ਨਹੀਂ, ਠੀਕ ਹੈ ਨਾ, ਵੀ ਇੱਥੇ ਤਾਂ ਦੂਰ ਦੀ ਗੱਲ ਨਹੀਂ, ਇੱਥੇ ਤਾਂ ਲੋਕਲ ਥਾਣਾ ਹੈ ਇਸ ਪਿੰਡ ਦੇ ਵਿੱਚ। ਠੀਕ ਹੈ, ਟਰੈਫਿਕ ਵਾਲੇ ਵੀ ਲੰਘਦੇ ਰਹਿੰਦੇ ਹੋਣੇ ਹੈ ਅਤੇ ਇਹ ਮੇਨ ਲਾਈਨ ਹੈ, ਇਹਦੇ 'ਤੇ ਸਾਡੇ ਮਾਨਯੋਗ ਡੀ ਸੀ ਸਾਹਿਬ ਔਰ ਮਾਨਯੋਗ ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ, D S P, S S P ਤਕਰੀਬਨ ਇਸ ਰੋਡ ਉੱਤੋਂ ਦੀ ਲੰਘਦੇ ਹੀ ਹੋਣੇ ਆ ਅਤੇ ਔਰ ਦੇਖਦੇ ਵੀ ਹੋਣੇ ਇਹਨਾਂ, ਠੀਕ ਹੈ ਨਾ। ਚਲੋ ਉਹ ਵੱਡੇ ਅਧਿਕਾਰੀ ਨਹੀਂ ਦੇਖਦੇ, ਛੋਟੇ ਤਾਂ ਦੇਖਦੇ ਆ ਨਾ। ਠੀਕ ਹੈ, ਛੋਟੇ ਤਾਂ ਦੇਖਦੇ ਆ, ਛੋਟੇ ਲੈਵਲ ਵਾਲੇ ਜਿਨ੍ਹਾਂ ਦਾ ਕੰਮ ਬਾਜਾਖਾਨਾ ਬਰਨਾਲਾ ਰੋਡ ਦੇ ਉੱਤੇ ਟਰੈਫਿਕ ਨੂੰ ਕੰਟਰੋਲ ਕਰਨਾ ਹੈ। ਠੀਕ ਹੈ, ਨਾਕੇ ਲਾ ਕੇ ਹਰ ਇੱਕ ਥਾਂ 'ਤੇ ਚਲਾਨ ਕੱਟਣਾ ਹੀ ਇਕੱਲੇ ਟਰੈਫਿਕ ਨਿਯਮ ਨਹੀਂ ਹੁੰਦੇ, ਇਹ ਸਭ ਤੋਂ ਵੱਡੇ ਟਰੈਫਿਕ ਨਿਯਮ ਹੈ ਡੰਗਰਾਂ ਵਾਲੇ। ਹੁਣ ਮੈਂ ਇਹ ਵੀ ਨਹੀਂ ਕਹਿੰਦਾ ਕਿ ਪੁਲਿਸ ਵਾਲੇ ਇਹਨਾਂ ਨੂੰ ਆਪਦੇ ਘਰੇ ਰੱਖ ਲੈਣ, ਪਰ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਪ੍ਰੋਪਰ ਹੱਲ। ਧੰਨ।